ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਾਨਕ ਦੀ ਧਰਤੀ ਤੇ Kapurthala ਜ਼ਿਲ੍ਹੇ 'ਚ ਪਾਰਟੀ ਵੱਲੋਂ, ਸਰਕਾਰ ਵੱਲੋਂ ਸੇਵਾ ਲੱਗੀ ਸੀ ਕਿ ਅਸੀਂ ਅੱਜ Kapurthala ਜ਼ਿਲ੍ਹੇ ਦੇ ਅਸੀਂ ਪੰਚ ਸਾਹਿਬਾਨ, ਉਹਨਾਂ ਨੂੰ ਅਸੀਂ ਸਹੁੰ ਚੱਕ ਸਮਾਗਮ ਅਸੀਂ ਆਉਣਾ ਸੀ, ਉਹਨਾਂ ਨੂੰ ਸਹੁੰ ਚੁਕਾਉਣੀ ਸੀ ਤੇ ਅੱਜ ਅਸੀਂ ਪਹੁੰਚੇ ਸੀਗੇ। ਤਕਰੀਬਨ ਇਕੱਤੀ ਸੌ ਦੇ ਆਸ-ਪਾਸ ਜਿਹੜੇ ਪੰਚ ਸਾਹਿਬਾਨ ਅੱਜ ਪਹੁੰਚੇ ਸੀ ਚੁਣੇ ਹੋਏ, ਤੇ ਉਹਨਾਂ ਨੂੰ ਅੱਜ ਸਹੁੰ ਚੁਕਾਈ ਤੇ ਬੜਾ ਅੱਛਾ ਨੇਕ ਉਪਰਾਲਾ ਸਰਕਾਰ ਵੱਲੋਂ ਤੇ ਇੱਕ ਇਤਿਹਾਸਿਕ ਦਿਨ ਕਹਿ ਸਕਦੇ, ਖੁਸ਼ੀਆਂ ਵਾਲਾ ਦਿਨ, ਮੁਬਾਰਕ ਪਲ ਕਿ ਅਸੀਂ ਅ, ਸਰਕਾਰ ਵੱਲੋਂ ਜੋ ਇੱਕ ਜਿਹੜਾ ਪਹਿਲਾ ਲੈਵਲ ਹੁੰਦਾ ਡੈਮੋਕ੍ਰੇਸੀ ਦਾ, ਜਮਹੂਰੀਅਤ ਦਾ, ਪੰਚਾਇਤ ਦਾ, ਉਹਨੂੰ ਹੋਰ ਮ- ਮਜ਼ਬੂਤ ਕਿੱਦਾਂ ਕੀਤਾ ਜਾਵੇ, ਕਿੱਦਾਂ ਬਲ ਦਿੱਤਾ ਜਾਵੇ। ਸਰਕਾਰ ਵੱਲੋਂ, ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇੱਕ ਪਹਿਲਾਂ ਹੀ ਸੁਨੇਹਾ ਲਾਇਆ ਗਿਆ ਸੀ, ਬੇਨਤੀ ਕੀਤੀ ਗਈ ਸੀ ਆਪਾਂ ਜਿੰਨਾ ਕੁ ਵੱਧ ਤੋਂ ਵੱਧ ਅਸੀਂ ਸਰਬਸੰਮਤੀ ਨਾਲ ਅਸੀਂ ਪੰਚਾਇਤਾਂ ਚੁਣੀਏ ਤੇ ਜਿਹੜੀ ਪਾਰਟੀਬਾਜ਼ੀ ਹੈਗੀ ਜਾਂ ਧੜੇਬੰਦੀ ਹੈਗੀ, ਉਹਨੂੰ ਅਸੀਂ ਆਪਾਂ ਉਹ ਤੋਂ ਦੂਰ ਰਹੀਏ, ਕਿਉਂਕਿ ਪੰਚਾਇਤ ਅ, ਜਿਹੜੇ ਸਰਪੰਚ ਹੁੰਦੇ ਆ, ਉਹ ਪਿੰਡ ਦੇ ਮੁਖੀ ਹੁੰਦੇ ਨੇ, ਉਹ ਸਾਰਿਆਂ ਦੇ ਸਾਂਝੇ ਹੁੰਦੇ, ਪਿੰਡ ਦੇ ਸਾਂਝੇ ਹੁੰਦੇ। ਤੇ ਇਸ ਤੋਂ ਅੱਗੇ ਕਦਮ ਵਧਾਉਂਦੇ ਹੋਏ ਸਾਡੀ ਸਰਕਾਰ ਨੇ ਸੀਐਮ ਸਾਹਿਬ ਦੀ ਦਿਸ਼ਾ ਨਿਰਦੇਸ਼ ਥੱਲੇ ਅਸੀਂ ਜਿਹੜੀ ਇਸ ਵਾਰ ਪੰਚਾਇਤ ਪੰ- ਪੂਰੇ ਪੰਜਾਬ ਵਿੱਚ ਜਿਹੜੀ ਪੰਚਾਇਤ ਇਲੈਕਸ਼ਨ ਹੋਈ ਸੀ, ਉਹ ਬਿਨਾਂ ਕਿਸੇ ਪੋਲੀਟੀਕਲ ਪਾਰਟੀ ਦੇ ਸਿੰਬਲ ਤੋਂ ਹੋਈ ਸੀਗੀ ਤੇ ਇਹ ਵੀ ਮੈਂ ਸਮਝਦਾ ਕਿ ਇੱਕ ਨੇਕ ਸੋਚ, ਇੱਕ ਚੰਗੀ ਸੋਚ ਦਾ ਉਦਾਹਰਨ ਆ। ਤੇ ਅਸੀਂ ਬੇਨਤੀ ਵੀ ਕੀਤੀ ਸਾਰੇ ਜਿੰਨੇ ਮੈਂਬਰ ਸਾਹਿਬਾਨ ਸਾਡੇ ਆਏ ਸੀ ਚੁਣੇ ਹੋਏ, ਤੇ ਉਹਨਾਂ ਨੂੰ ਕਿਹਾ ਕਿ ਅਸੀਂ ਆਪਾਂ ਇੱਕ ਅਲੱਗ ਲੈਵਲ ਤੇ ਆਪਾਂ ਕੰਮ ਕਰੀਏ ਪਿੰਡ ਦਾ, ਅਸੀਂ ਸਟੇਡੀਅਮਾਂ ਦੀ ਗੱਲ ਕਰੀਏ, ਅਸੀਂ ਆਪਾਂ ਕਮਿਊਨਿਟੀ ਹਾਲਾਂ ਦੀ ਗੱਲ ਕਰੀਏ, ਅਸੀਂ ਲਾਇਬ੍ਰੇਰੀ ਦੀ ਗੱਲ ਕਰੀਏ ਆਪਾਂ, ਤੇ ਪਿੰਡ ਨੂੰ ਸਾਰਿਆਂ ਨੂੰ ਇਕੱਠੇ ਲਾ ਕੇ ਸ- ਸਾਂਝੇ ਤੌਰ ਤੇ ਅਸੀਂ ਉਹ ਪਿੰਡ ਦੀ ਹਲਕੀ ਤਰੱਕੀ ਤੇ ਪੰਜਾਬ ਦੀ ਤਰੱਕੀ ਦੀ ਅਸੀਂ ਆਪਾਂ ਗੱਲ ਕਰੀਏ ਜੀ।
ਮੰਤਰੀ ਸਾਹਿਬ, ਅਹ ਜਿਹੜੀ ਕਾਰਪੋਰੇਸ਼ਨ ਚੋਣਾਂ ਨੇ, ਉਹਦਾ ਸਟੇਟਸ ਕੀ ਹੈ? ਸਰਕਾਰ ਕਿੰਨੀ ਕੁ ਤਿਆਰੀ 'ਚ ਹੈ?
ਇਹ ਦੇਖੋ, ਅ, ਸੁ- ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਵੱਲੋਂ ਉਹਨਾਂ ਸੁਨੇਹਾ ਲੱਗ ਗਿਆ ਸਾਨੂੰ ਤੇ ਅਸੀਂ ਤਕਰੀਬਨ ਅ, ਅ, ਦਸੰਬਰ ਜਾਂ ਜਨਵਰੀ ਦੇ ਪਹਿਲੇ ਹਫ਼ਤੇ ਤੱਕ ਅਸੀਂ ਆਪਾਂ ਸਾਰਾ ਪ੍ਰੋਸੈਸ ਜੋ ਵੀ ਹੈਗਾ ਅਸੀਂ ਕੰਪਲੀਟ ਕਰਵਾ ਦਾਂਗੇ ਜੀ।
ਮੰਤਰੀ ਸਾਹਿਬ, ਜੇ ਕਪੂਰਥਲੇ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਹਲਕਾ ਇੰਚਾਰਜ ਨਹੀਂ ਹੈਗਾ ਪਾਰਟੀ ਦਾ ਔਰ ਬਹੁਤ
ਹਲਕਾ ਇੰਚਾਰਜ ਕਿਉਂ ਨਹੀਂ ਲਗਾਇਆ ਜਾ ਰਿਹਾ? ਕੀ ਕਾਰਨ ਕੀ ਹੈ?
ਅ,
ਕਮੀ ਖਲ ਰਹੀ ਆ, ਖੇਮਿਆਂ 'ਚ ਵੰਡੀ ਪਈ ਪਾਰਟੀ ਔਰ ਪਰੇਸ਼ਾਨੀ ਵੀ ਆ ਰਹੀ ਲੋਕਾਂ ਨੂੰ।
ਅ, ਨਹੀਂ, ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਸਾਨੂੰ ਅ, ਜਦੋਂ ਅਸੀਂ ਆਏ ਇੱਥੇ Kapurthala ਆਏ ਸੀ, ਸਰਦਾਰ ਲੋਧੀ ਸਾਹਿਬ ਅਸੀਂ ਗਏ ਸੀ ਆਪਾਂ, ਤੇ ਉਦੋਂ ਸਾਨੂੰ ਸੁਨੇਹਾ ਲੱਗਿਆ ਤੇ ਅਸੀਂ ਪਾਰਟੀ ਜਿਹੜੇ ਸੰਗਠਨ ਦੇ ਇੰਚਾਰਜ ਹੈਗੇ ਅਸੀਂ ਸੁਨੇਹਾ ਲਾਤਾ, ਕਿਉਂਕਿ ਜ਼ਰੂਰੀ ਹੈ ਹਲਕੇ ਦੀ ਨੁਮਾਇੰਦਗੀ ਦੇਣੀ ਤੇ ਕਿਉਂਕਿ ਕਾਫੀ ਪ੍ਰੋਬਲਮਸ ਹੁੰਦੀ, ਦਿੱਕਤਾਂ ਹੁੰਦੀਆਂ, ਸੰਗਠਨ ਜਿੰਨਾ ਚਿਰ ਨਹੀਂ ਕਾਇਮ ਰਹੇਗਾ ਤੇ ਜੇ ਕੋ ਅਸੀਂ ਆਪਣੀ ਬਾਂਹ ਜਿਹਦੀ ਆਪਾਂ ਬਾਂਹ ਫੜ ਸਕੀਏ ਤੇ ਹਲਕੇ ਦੇ ਆਪਾਂ ਕੰਮ ਕਰਾ ਸਕੀਏ, ਉਹ ਜਲਦ ਅਸੀਂ ਆਪਾਂ ਅਨਾਉਂਸ ਕਰਵਾ ਦਾਂਗੇ ਜੀ।
ਨਹੀਂ ਲੱਗਦਾ ਕਿ ਪਾਰਟੀ ਆਧਾਰ ਬਣਾ ਪਾਉਂਗੀ ਐਤਕੀ ਆਮ ਪਾਰਟੀ?
ਨਹੀਂ, ਤੁਸੀਂ ਫਿਕਰ ਨਾ ਕਰੋ, ਸ- ਸਰਕਾਰ ਉੱਪਰ ਲੈਵਲ ਤੇ ਬਹੁਤ ਵਧੀਆ ਕੰਮ ਕਰ ਰਹੀ ਹੈ ਤੇ ਜਲਦੀ ਅਸੀਂ ਹਲਕਾ ਇੰਚਾਰਜ ਲਾ ਕੇ ਅਸੀਂ ਆਪਾਂ ਸਭ ਸੰਗਠਨ ਨੂੰ ਇਕੱਠੇ ਕਰਕੇ ਇੱਕ ਵਧੀਆ ਟੀਮ ਬਣਾ ਕੇ।